ਹੈਲੋ ਦੋਸਤੋ, ਮੈਂ ਤੁਹਾਡਾ ਆਪਣਾ ਸੁੱਖਾ ਕੜਿਆਲ ਕਬੱਡੀ ਕਮੈਂਟੇਟਰ ਇੰਗਲੈਂਡ ਦੇ ਕਬੱਡੀ ਕੱਪਾਂ ਦੀ ਅਪਡੇਟ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ। ਸੋ ਇੰਗਲੈਂਡ ਕਬੱਡੀ ਫੈਡਰੇਸ਼ਨ ਦੇ ਬੈਨਰ ਦੇ ਹੇਠ ਬਾਰ੍ਹਵਾਂ ਸ਼ਾਨਦਾਰ ਕਬੱਡੀ ਟੂਰਨਾਮੈਂਟ ਤੁਸੀਂ ਦੇਖੋਗੇ ਆਉਣ ਵਾਲੀ ਅਠਾਈ ਜੁਲਾਈ ਦਿਨ ਐਤਵਾਰ ਨੂੰ। ਮੇਰੇ ਵੀਰੋ, ਸਾਰੇ ਕਬੱਡੀ ਪ੍ਰੇਮੀਆਂ ਨੂੰ ਜਾਣ ਕੇ ਬੜੀ ਖੁਸ਼ੀ ਹੋਵੇਗੀ ਕਿ ਬਰਮਿੰਘਮ ਦੀਆਂ ਗਰਾਊਂਡਾਂ ਦੇ ਵਿੱਚ ਸ਼ਾਨਦਾਰ ਕਬੱਡੀ ਟੂਰਨਾਮੈਂਟ ਹੈ। ਔਰ ਇਸ ਖੇਡ ਮੇਲੇ ਨੂੰ ਦੇਖਣ ਦੇ ਲਈ ਸਭ ਤੋਂ ਪਹਿਲਾਂ ਤੁਸੀਂ ਪੋਸਟ ਕੋਡ ਨੋਟ ਕਰੋ, ਸੈਂਡਵੈਲ ਵੈਲੀ ਪਾਰਕ, ਸਾਲਟਰਿਜ ਲੇਨ, ਜਿਹਦਾ ਪੋਸਟ ਕੋਡ ਹੈ ਗਰਾਊਂਡ ਦਾ B seven one four B G। ਇਹ ਜਿਹੜਾ ਪੋਸਟ ਕੋਡ ਹੈ ਮੇਰੇ ਵੀਰੋ। ਔਰ ਇਹ ਖੇਡ ਮੇਲਾ ਸਾਡੇ ਬਹੁਤ ਹੀ ਸਤਿਕਾਰਯੋਗ ਸਪਾਂਸਰ G N G club Birmingham ਵੱਲੋਂ ਕਰਵਾਇਆ ਜਾ ਰਿਹਾ ਹੈ, ਜਿਹਦੇ ਮੇਨ ਸਪਾਂਸਰ ਸਾਡੇ ਸਰਪ੍ਰਸਤ ਨੇ ਸਰਦਾਰ ਸਰਜੀਤ ਸਿੰਘ ਜੀ ਪੁਰੇਵਾਲ ਸਾਹਿਬ, ਔਰ ਜੋ ਕਿ ਚੇਅਰਮੈਨ ਨੇ ਸਰਦਾਰ ਸੁਖਦੇਵ ਸਿੰਘ ਜੀ ਸਿੱਧੂ ਸਾਹਿਬ, ਔਰ ਜੋ ਕਿ ਕਲੱਬ ਦੇ ਪ੍ਰੈਜ਼ੀਡੈਂਟ ਨੇ ਸਰਦਾਰ ਹਰਨੇਕ ਸਿੰਘ ਜੀ ਨੇਕਾ ਮੈਰੀਪੁਰ, ਔਰ ਵਾਈਸ ਪ੍ਰੈਜ਼ੀਡੈਂਟ ਨੇ ਸਰਦਾਰ ਬਲਵਿੰਦਰ ਸਿੰਘ ਜੀ ਦੁਲੇਹ ਸਾਹਿਬ, ਔਰ ਇਸ ਕਲੱਬ ਦੇ ਜਿਹੜੇ ਖਜ਼ਾਨਾ ਮੰਤਰੀ, ਖਜ਼ਾਨਚੀ ਕਹਿ ਲਈਏ, ਸਾਡਾ ਵੱਡਾ ਬਾਈ ਪਿੰਦੂ ਜੌਲ। ਮੇਰੇ ਵੀਰੋ, ਤੁਹਾਨੂੰ ਸੱਦੇ ਦੇ ਰਹੇ ਨੇ, ਆਉਣਾ ਨਾ ਭੁੱਲਣਾ ਅਠਾਈ ਤਰੀਕ ਦਿਨ ਐਤਵਾਰ ਨੂੰ ਬਰਮਿੰਘਮ ਦੀਆਂ ਗਰਾਊਂਡਾਂ ਦੇ ਵਿੱਚ। ਔਰ ਤੁਹਾਨੂੰ ਦੱਸ ਦਈਏ ਵੀ ਸਭ ਤੋਂ ਪਹਿਲਾ ਮੈਚ ਟਾਈਮਾਂ ਦੇ ਅਨੁਸਾਰ ਸਭ ਤੋਂ ਪਹਿਲਾ ਮੈਚ ਕਿਹੜਾ ਹੋਵੇਗਾ? ਸਭ ਤੋਂ ਪਹਿਲਾ ਮੈਚ ਠੀਕ ਗਿਆਰਾਂ ਵਜੇ ਸਟਾਰਟ ਹੋਵੇਗਾ। ਇੰਡੀਆ ਦੇ ਸਾਢੇ ਤਿੰਨ ਵਜੇ ਪਹਿਲਾ ਮੈਚ ਸਟਾਰਟ ਹੋਵੇਗਾ, ਔਰ ਪਹਿਲਾ ਮੈਚ ਹੋਵੇਗਾ ਮੈਡਵੇ ਵੁਲਵਰਹੈਪਟਨ ਵਰਸਸ ਸਲੋ ਏਕਨਮ ਦੀਆਂ ਟੀਮਾਂ ਦੇ ਦਰਮਿਆਨ। ਔਰ ਦੂਸਰਾ ਜਿਹੜਾ ਮੈਚ ਹੋਵੇਗਾ ਟਾਈਮਾਂ ਅਨੁਸਾਰ ਲੈਸਟਰ ਡਰਬੀ ਵਰਸਸ ਬ੍ਰੈਡਫੋਰਡ ਦੀਆਂ ਟੀਮਾਂ ਦੇ ਦਰਮਿਆਨ। ਔਰ ਤੀਸਰਾ ਜਿਹੜਾ ਮੈਚ ਹੋਵੇਗਾ ਉਹ ਮੇਰੇ ਵੀਰੋ ਸੰਦੀਪ ਨੰਗਲ ਅੰਬੀਆਂ ਕਬੱਡੀ ਕਲੱਬ ਟੈਲਫੋਰਡ ਵਰਸਸ ਬਾਰਕਿੰਗ ਗ੍ਰੇਵਜ਼ੈਂਡ ਦੀਆਂ ਟੀਮਾਂ ਦੇ ਦਰਮਿਆਨ। ਔਰ ਚੌਥਾ ਜਿਹੜਾ ਮੈਚ ਹੋਵੇਗਾ ਹੇਜ ਕਲੱਬ ਦੇ ਮੈਚ ਜਿਹੜਾ ਹੋਵੇਗਾ ਈਰਥ ਵੁਲਚ ਸਾਊਥ ਹਾਲ ਦੀ ਟੀਮ ਦੇ ਦਰਮਿਆਨ ਹੋਵੇਗਾ। ਮੇਰੇ ਵੀਰੋ, ਇਹ ਪਹਿਲੇ ਜਿਹੜੇ ਟਾਈਮਾਂ ਦੇ ਅਨੁਸਾਰ ਚਾਰ ਮੈਚ ਹੋਣਗੇ, ਉਸ ਤੋਂ ਬਾਅਦ ਲੜੀਵਾਰ ਤੁਸੀਂ ਅਪਡੇਟ ਅੱਗੇ ਜਾਣਦੇ ਹੋ। ਔਰ ਨਾਲ ਮੈਂ ਦੱਸ ਦੇਵਾਂ, ਇਸ ਖੇਡ ਮੇਲੇ ਤੇ ਗੁਰੂ ਕੇ ਲੰਗਰਾਂ ਦਾ ਖਾਸ ਤੌਰ ਤੇ ਪ੍ਰਬੰਧ ਕੀਤਾ ਗਿਆ ਹੈ। ਔਰ ਮੇਰੇ ਵੀਰੋ, ਦਰਸ਼ਕਾਂ ਦਾ ਇਕੱਠ ਹੈ ਜਿਹੜਾ ਉਹ ਕਬੱਡੀ ਨੂੰ ਪਿਆਰ ਕਰਦਾ ਹੈ, ਅਗਵਾਈ ਭਰਦਾ ਹੈ। ਸੋ ਸਾਰਿਆਂ ਨੇ ਪਹੁੰਚਣਾ ਹੈ ਤੁਸੀਂ। ਔਰ ਜ਼ਿਆਦਾ ਜਾਣਕਾਰੀ ਦੇ ਲਈ ਤੁਸੀਂ ਨੰਬਰ ਨੋਟ ਕਰ ਸਕਦੇ ਹੋ ਨੇਕਾ ਮੈਰੀਪੁਰ ਜੀ ਕਲੱਬ ਦੇ ਪ੍ਰਧਾਨ ਨੇ, ਉਹਨਾਂ ਦਾ ਨੰਬਰ ਹੈ zero seven five zero six seven one two two eight four ਔਰ ਬਲਵਿੰਦਰ ਸਿੰਘ ਜੀ ਦੁਲੇਹ ਸਾਹਿਬ ਦਾ ਨੰਬਰ ਹੈ zero seven nine four nine six zero nine six double nine। ਸੋ ਸਾਰੇ ਮੇਰੇ ਵੀਰਾਂ ਨੂੰ ਜਾਣ ਕੇ ਖੁਸ਼ੀ ਹੋਵੇਗੀ ਔਰ ਇਹ ਖੇਡ ਮੇਲਾ ਇੰਗਲੈਂਡ ਕਬੱਡੀ ਫੈਡਰੇਸ਼ਨ ਦੇ YouTube channel ਤੇ ਵੀ ਚਲਾਇਆ ਜਾਵੇਗਾ। ਜਿਹੜੇ ਇੰਡੀਆ ਵਸਦੇ ਮੇਰੇ ਭਰਾ ਨੇ, ਉਹ ਇਹ ਮੈਚ ਮੇਰੇ ਵੀਰੋ ਪਹਿਲਾਂ ਦੀ ਤਰ੍ਹਾਂ ਲਾਈਵ ਦੇਖ ਸਕਦੇ ਹੋ ਔਰ ਜਿਹੜੇ ਮੇਰੇ ਵੀਰੋ ਇੰਗਲੈਂਡ ਕਬੱਡੀ ਫੈਡਰੇਸ਼ਨ ਦੇ ਚੈਨਲ ਦੇ ਨਾਲ ਨਹੀਂ ਜੁੜੇ, ਉਹਨਾਂ ਨੂੰ ਵੀ ਮੈਂ ਬੇਨਤੀ ਕਰਦਾ ਹਾਂ ਕਿ ਉਹ ਵੀ ਇਸ ਚੈਨਲ ਨੂੰ ਸਬਸਕ੍ਰਾਈਬ ਕਰਨ ਤਾਂ ਕਿ ਤੁਹਾਨੂੰ ਇੰਗਲੈਂਡ ਦੇ ਕਬੱਡੀ ਕੱਪਾਂ ਦੀ ਅਪਡੇਟ ਪਤਾ ਲੱਗਦੀ ਰਹੇ। ਸੋ ਮਿਲਦੇ ਆ ਮੇਰੇ ਵੀਰੋ, ਮੈਂ ਤੁਹਾਡਾ ਆਪਣਾ ਦਾਸ ਸੁੱਖਾ ਕੜਿਆਲ ਕਬੱਡੀ ਕਮੈਂਟੇਟਰ, ਰੱਬ ਰਾਖਾ।